ਔਰ ਸਮਾਜ ਦਾ ਉਹ ਵਰਗ ਜਿਹੜਾ ਬਹੁਤ ਪਛੜਿਆ ਹੋਇਆ ਹੈ, ਜੋ ਗਰੀਬੀ ਦੀਆਂ ਘਰਾਲਾਂ ਵਿੱਚ ਰੁਲ ਰਿਹਾ ਹੈ, ਅਸੀਂ ਉਹ ਉਸ ਵਰਗ ਨੂੰ ਕੱਢ ਕੇ ਤੇ ਸ- ਬਾਕੀ ਦੇ ਸਮਾਜ ਦੇ ਹਾਣ ਦਾ ਬਣਾਉਣ ਦੀ ਕੋਸ਼ਿਸ਼ ਕਰੀਏ।
ਗ੍ਰੀਨ ਸਿਟੀ ਬਣਾਉਣ ਖਾਤਰ, ਗ੍ਰੀਨ ਸਟੇਟ ਬਣਾਉਣ ਖਾਤਰ ਅਸੀਂ ਬੂਟਿਆਂ ਵੰਡ ਦਾ ਇੱਕ ਪ੍ਰੋਗਰਾਮ ਕਰਾਵਾਂਗੇ, ਜਿਹਦੇ ਬਾਰੇ ਬਹੁਤ ਜਲਦ ਤੁਹਾਨੂੰ ਜਾਣਕਾਰੀ ਦੇਵਾਂਗੇ। ਕਹਿਣ ਦਾ ਮਤਲਬ ਕਿ ਕੰਮ ਉਹੀ ਅਸੀਂ ਕਰਾਂਗੇ ਜਿਹਨੂੰ ਸਮਾਜ ਨੂੰ ਅਤੇ ਧਰਤੀ ਨੂੰ ਜ਼ਰੂਰਤ ਹੈ। ਧਰਤੀ ਨੂੰ ਬੂਟੇ ਚਾਹੀਦੇ ਆ ਤੇ ਬੱਚਿਆਂ ਨੂੰ ਕਿਤਾਬਾਂ ਚਾਹੀਦੀਆਂ।
ਤੇ ਅਗਲੇ ਸਮੇਂ ਵਿੱਚ ਸਾਡਾ ਪ੍ਰੋਗਰਾਮ ਹੈ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਅ, ਅਸੀਂ ਜਦੋਂ ਹੁਣ ਸਰਦੀਆਂ ਆਉਣਗੀਆਂ, ਬੱਚਿਆਂ ਨੂੰ ਸਵੈਟਰ, ਜਰਾਬਾਂ, ਯੂਨੀਫਾਰਮ, ਸ਼ੂਜ਼, ਹੋਰ ਜੋ ਜੋ ਵੀ ਰਿਕੁਆਇਰਮੈਂਟ ਹੋਏਗੀ ਸਕੂਲਾਂ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੋ ਜ਼ਿਆਦਾਤਰ ਪੜ੍ਹਾਈ ਵੱਲ ਨਾ ਛੱਡ ਕੇ ਹੋਰ ਹੀ ਅ, ਵੱਖਰੇ ਕੰਮ ਕਰੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਪੜ੍ਹਾਈ ਦੇ ਖੇਤਰ ਨੂੰ ਮਜ਼ਬੂਤ ਕਰੋ, ਕਿਉਂਕਿ ਜਿਹੜਾ ਪੜ੍ਹਾਈ ਦਾ ਇਹ ਖੇਤਰ ਹੈ, ਇਹ ਜਿੰਨਾ ਕੁ ਮਜ਼ਬੂਤ ਹੋਊਗਾ, ਸਾਡੇ ਦੇਸ਼ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਵਿੱਚੋਂ ਨਿਕਲਣੇ ਆ। ਤੁਹਾਨੂੰ ਵੀ ਪਤਾ, ਜਦੋਂ ਆਪਾਂ ਬੱਚਿਆਂ ਨੂੰ ਅ, ਆਉਣ ਵਾਲੇ ਦੇ ਆਪਣਾ ਭਵਿੱਖ ਕਹਿੰਦੇ ਆ ਕਿ ਸਾਡਾ ਭਵਿੱਖ ਸਟਰੋਂਗ ਹੋਵੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਬੇਸ਼ੱਕ ਸਾਡੇ ਦੇਸ਼ ਨੇ ਬਹੁਤ ਤਰੱਕੀ ਕਰ ਲਈ ਹੈ, ਪਰ ਹਾਲੇ ਵੀ ਬਹੁਤ ਸਾਰੇ ਤਬਕੇ ਐਸੇ ਨੇ ਜਿਹੜੇ ਪੜ੍ਹਾਈ ਤੋਂ ਵਾਂਝੇ ਰਹਿ ਰਹੇ ਨੇ। ਪਰ ਅ, Ludhiana ਦੇ ਮਾਡਲ ਟਾਊਨ ਅ, ਮਾਡਲ ਗ੍ਰਾਮ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਖੜੇ ਆ, ਜਿੱਥੇ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਲੋੜਵੰਦ ਬੱਚਿਆਂ ਨੂੰ ਜਿਹੜੀਆਂ ਕਿਤਾਬਾਂ ਹੈਗੀਆਂ ਵਾ ਉਹ ਵਿਤਰਿਤ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਕੋਈ ਵੀ ਬੱਚਾ ਕਿਤਾਬਾਂ ਪੱਖੋਂ ਅ, ਵੀ ਵਾਂਝਾ ਨਾ ਰਹਿ ਜਾਵੇ ਤੇ ਜਾਂ ਪੜ੍ਹਾਈ ਦੇ ਪੱਖੋਂ ਵਾਂਝਾ ਨਾ ਰਹਿ ਜਾਵੇ, ਇਹ ਪੜ੍ਹ ਲਿਖ ਕੇ ਆਪਣੇ ਅ, ਜਿਹੜੇ ਹੈਗੇ ਆ ਸੁਪਨੇ ਪੂਰੇ ਕਰ ਸਕੇ, ਆਪਣੇ ਮਾਪਿਆਂ ਦਾ ਤੇ ਆਪਣੇ ਦੇਸ਼ ਦਾ ਨਾਮ। ਸਟੇਸ਼ਨਰੀ ਤੇ ਕਾਪੀਆਂ ਦਾ ਜਿਹੜਾ ਹੈਗਾ ਵਾ ਉਹ ਵਿਤਰਨ ਕੀਤਾ ਗਿਆ ਆ। ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ। ਅ, ਸਰ, ਕੀ ਕੀ ਉਪਰਾਲਾ ਕੀਤਾ ਗਿਆ ਅੱਜ ਬੱਚਿਆਂ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰ ਜੀ ਨੇ ਦੱਸਿਆ ਹੈ, ਅਸੀਂ ਮਾਨਵਤਾ ਭਲਾਈ ਸੁਸਾਇਟੀ ਵੱਲੋਂ ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਦੇ ਕੇ ਇਹਨਾਂ ਨੂੰ ਸਮਾਜ ਦੇ ਹਾਣ ਦਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਇਹਨਾਂ ਬੱਚਿਆਂ ਨੂੰ ਜ- ਜੁੱਤੀਆਂ ਦੀ ਜ਼ਰੂਰਤ ਹੋਵੇ, ਇਹਨਾਂ ਨੂੰ ਯੂਨੀਫਾਰਮ ਦੀ ਜ਼ਰੂਰਤ ਹੋਵੇ, ਇਹਨਾਂ ਨੂੰ ਗਰਮ ਕੱਪੜਿਆਂ ਦੀ ਜ਼ਰੂਰਤ ਹੋਵੇ, ਅਸੀਂ ਜਿਵੇਂ ਜਿਵੇਂ ਸਮਰੱਥ ਹੁੰਦੇ ਜਾਵਾਂਗੇ, ਤਿਵੇਂ ਤਿਵੇਂ ਅਸੀਂ ਇਹ ਘਾਟਾਂ ਪੂਰੀਆਂ ਕਰਦੇ ਜਾਵਾਂਗੇ। ਔਰ ਸਮਾਜ ਦਾ ਉਹ ਵਰਗ ਜਿਹੜਾ ਬਹੁਤ ਪਛੜਿਆ ਹੋਇਆ ਹੈ, ਜੋ ਗਰੀਬੀ ਦੀਆਂ ਘਰਾਲਾਂ ਵਿੱਚ ਰੁਲ ਰਿਹਾ ਹੈ, ਅਸੀਂ ਉਹ ਉਸ ਵਰਗ ਨੂੰ ਕੱਢ ਕੇ ਤੇ ਬਾਕੀ ਦੇ ਸਮਾਜ ਦੇ ਹਾਣ ਦਾ ਬਣਾਉਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਅ, ਲੋਕ ਜਿਹੜੇ ਨੇ ਉਹ ਸੇਵਾ ਕਰਨੀ ਵੀ ਚਾਹੁੰਦੇ ਨੇ ਔਰ ਕਰ ਵੀ ਰਹੇ ਨੇ, ਕਿਉਂਕਿ ਜਿਹੜੇ ਬਹੁਤ ਸਾਰੇ ਲੋਕ ਐਸੇ ਨੇ ਵੀ ਜਿਹੜੇ ਅ, ਅ, ਕਿਤਾਬਾਂ ਦੀ ਵਜ੍ਹਾ ਤੋਂ ਜਾਣੀ ਕਿ ਪੜ੍ਹਾਈ ਨਹੀਂ ਕਰ ਪਾਉਂਦੇ।
ਅ, ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਰਕੇਸ਼ ਕੁਮਾਰ ਇੱਕੀ, ਪ੍ਰਧਾਨ ਮਾਨਵਤਾ ਸੇਵਾ ਸੁਸਾਇਟੀ ਵੱਲੋਂ ਅੱਜ ਅਸੀਂ ਅ, ਸਿੰਘ ਸਭਾ ਗੁਰਦੁਆਰਾ ਕੋਚਰ ਮਾਰਕੀਟ ਚੌਂਕ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਕਿ ਬੱਚਿਆਂ ਦੀ ਪੜ੍ਹਾਈ ਖਾਤਰ ਅਸੀਂ ਉਹਨਾਂ ਨੂੰ ਸਟੇਸ਼ਨਰੀ ਦਾ ਸਮਾਨ ਦੇ ਸਕੀਏ। ਸਾਡੇ ਸਾਰੇ ਹੀ ਸਮੂਹ ਮੈਂਬਰਾਂ ਦੇ ਸਹਿਯੋਗ ਨਾਲ ਅੱਜ ਇਸ ਸਭ ਇਹ ਸਾਡਾ ਅ, ਕੰਮ ਕੰਮ ਕ- ਉਪਰਾਲਾ ਪੂਰਾ ਹੋ ਰਿਹਾ ਹੈ। ਪਰ ਇੱਕ ਗੱਲ ਮੈਂ ਇੱਥੇ ਇੰਨੀ ਗੱਲ ਕਹਿਣੀ ਚਾਹਾਂਗਾ, ਕੁਝ ਐਨ ਜੀ ਓਜ਼ ਜੋ ਜ਼ਿਆਦਾਤਰ ਪੜ੍ਹਾਈ ਵੱਲ ਨਾ ਛੱਡ ਕੇ ਹੋਰ ਹੀ ਅ, ਵੱਖਰੇ ਕੰਮ ਕਰੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਪੜ੍ਹਾਈ ਦੇ ਖੇਤਰ ਨੂੰ ਮਜ਼ਬੂਤ ਕਰੋ, ਕਿਉਂਕਿ ਜਿਹੜਾ ਪੜ੍ਹਾਈ ਦਾ ਇਹ ਖੇਤਰ ਹੈ, ਇਹ ਜਿੰਨਾ ਕੁ ਮਜ਼ਬੂਤ ਹੋਊਗਾ, ਸਾਡੇ ਦੇਸ਼ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਵਿੱਚੋਂ ਨਿਕਲਣੇ ਆ। ਤੁਹਾਨੂੰ ਵੀ ਪਤਾ, ਜਦੋਂ ਆਪਾਂ ਬੱਚਿਆਂ ਨੂੰ ਅ, ਆਉਣ ਵਾਲੇ ਦੇ ਆਪਣਾ ਭਵਿੱਖ ਕਹਿੰਦੇ ਆ ਕਿ ਸਾਡਾ ਭਵਿੱਖ ਸਟਰੋਂਗ ਹੋਵੇ, ਪਰ ਜੇ ਭਵਿੱਖ ਸਟਰੋਂਗ ਤਾਂ ਹੀ ਹੋਏਗਾ ਜੇ ਉਹ ਪੜ੍ਹਨਗੇ, ਲਿਖਣਗੇ, ਕੁਝ ਬਣਨਗੇ। ਇਸ ਕਰਕੇ ਮੈਂ ਇਸ ਜਗ੍ਹਾ ਤੇ ਬਹੁਤਾ ਜ਼ਿਆਦਾ ਜ- ਸ਼ਬਦ ਨਹੀਂ ਕਹਿ ਸਕਦਾ। ਇਹ ਇੱਕ ਇਹੋ ਜਿਹਾ ਉਪਰਾਲਾ ਹੈ ਜੋ ਕਿ ਨਾ ਹਰੇਕ ਬੰਦੇ ਨੂੰ ਕਰਨਾ ਚਾਹੀਦਾ। ਤੁਸੀਂ ਇੱਕ ਗੱਲ ਕਹੀ ਹੈ ਕਿ ਹਰ ਬੰਦਾ ਮਦਦ ਕਰਨੀ ਚਾਹੁੰਦਾ ਹੈ। ਅਸੀਂ ਇਹ ਕਹਿੰਦੇ ਕਿ ਤੁਸੀਂ ਜਿੰਨੇ ਵੀ ਕੋਈ ਸਾਡੀ ਗੱਲ ਨੂੰ ਸੁਣ ਰਹੇ ਨੇ, ਅਗਰ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਤੁਸੀਂ ਸਾਨੂੰ ਜੁੜ ਸਕਦੇ ਹੋ। ਸਾਡੇ ਮੈਂਬਰਸ਼ਿਪ ਫਾਰਮ ਖੋਲ੍ਹ ਦਿੱਤੇ ਗਏ ਨੇ। ਮੈਂ ਪ੍ਰਧਾਨ ਰਕੇਸ਼ ਕੁਮਾਰ ਇੱਕੀ, ਜਨਰਲ ਸਕੱਤਰ, ਸਾਡੇ ਦੋਨਾਂ ਦੇ ਫੋਨ ਨੰਬਰ ਉੱਤੇ ਮੌਜੂਦ ਨੇ, ਤੁਸੀਂ ਉਹਨਾਂ ਨੂੰ ਸੰਪਰਕ ਕਰ ਸਕਦੇ ਹੋ। ਤੁਹਾਡੀ ਇਸ ਟੀਵੀ ਦੇ ਉੱਪਰ ਵੀ ਅਸੀਂ ਨੰਬਰ ਦੇਵਾਂਗੇ, ਤੁਸੀਂ ਚਲਾ ਦਿਓ, ਤਾਂ ਕਿ ਜਿਹੜਾ ਕੋਈ ਬੰਦਾ ਇਸ ਚੀਜ਼ ਵਾਸਤੇ ਜੁੜਨਾ ਚਾਹੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਖਾਤਰ ਸਾਨੂੰ ਅੱਗੇ ਆਉਣਾ ਹੀ ਪਵੇਗਾ। ਜੇ ਅਸੀਂ ਅੱਜ ਨਾ ਅੱਗੇ ਆਏ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ। ਇਸ ਕਰਕੇ ਸਾਡੀ ਐਨ ਜੀ ਓ ਇਸ ਚੀਜ਼ ਨੂੰ ਬਹੁਤ ਜ਼ਿਆਦਾ ਪਹਿਲ ਦੇ ਆਧਾਰ 'ਤੇ ਕਰ ਰਹੀ ਹੈ। ਇਸ ਤੋਂ ਇਲਾਵਾ ਸਾਡਾ ਅਗਲਾ ਫੰਕਸ਼ਨ ਪੌਦਿਆਂ ਦਾ ਹੋਏਗਾ। ਅਸੀਂ ਵਾਤਾਵਰਨ, ਤੁਸੀਂ ਦੇਖ ਰਹੇ ਹੋ ਕਿ ਟੈਂਪਰੇਚਰ ਕਿੰਨਾ ਹਾਈ ਹੋ ਗਿਆ ਹੈ, ਗ੍ਰੀਨ ਸਿਟੀ ਬਣਾਉਣ ਖਾਤਰ, ਗ੍ਰੀਨ ਸਟੇਟ ਬਣਾਉਣ ਖਾਤਰ ਅਸੀਂ ਬੂਟਿਆਂ ਵੰਡ ਦਾ ਇੱਕ ਪ੍ਰੋਗਰਾਮ ਕਰਾਵਾਂਗੇ, ਜਿਹਦੇ ਬਾਰੇ ਬਹੁਤ ਜਲਦ ਤੁਹਾਨੂੰ ਜਾਣਕਾਰੀ ਦੇਵਾਂਗੇ। ਕਹਿਣ ਦਾ ਮਤਲਬ ਕਿ ਕੰਮ ਉਹੀ ਅਸੀਂ ਕਰਾਂਗੇ ਜਿਹਨੂੰ ਸਮਾਜ ਨੂੰ ਅਤੇ ਧਰਤੀ ਨੂੰ ਜ਼ਰੂਰਤ ਹੈ। ਧਰਤੀ ਨੂੰ ਬੂਟੇ ਚਾਹੀਦੇ ਆ ਤੇ ਬੱਚਿਆਂ ਨੂੰ ਕਿਤਾਬਾਂ ਚਾਹੀਦੀਆਂ ਨੇ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਅ, ਸਰ, ਲੱਗਦਾ ਨਹੀਂ ਇਹ ਸਰਕਾਰਾਂ ਦਾ ਕੰਮ ਸੀਗਾ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕਰਨਾ ਪੈ ਰਿਹਾ ਆ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਅਸਲ ਦੇ ਵਿੱਚ ਇਹ ਕੰਮ ਜਿਹੜਾ ਹੈ ਉਹ ਸਰਕਾਰਾਂ ਦਾ। ਹੁਣ ਥੋੜ੍ਹਾ ਜਿਹਾ ਉਪਰਾਲਾ ਹੋਇਆ ਪਿੱਛੇ ਜਿਹਾ ਕਿ ਗੌਰਮੈਂਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਤਾਬਾਂ ਅਤੇ ਖਾਣਾ ਦਾ ਪ੍ਰੋਵਾਈਡ ਕੀਤਾ ਜਾਣ ਲੱਗ ਪਿਆ, ਪਰ ਉਹਨਾਂ ਨੂੰ ਕਾਪੀਆਂ, ਪੈਨਸਲ, ਸ਼ਾਰਪਨਰ, ਰਬੜਾਂ ਜਾਂ ਸਟੇਸ਼ਨਰੀ ਦਾ ਹੋਰ ਸਮਾਨ ਨਹੀਂ ਦਿੱਤਾ ਜਾਂਦਾ।
ਤੋ ਜਿਹੜੇ ਕਈ ਐਸੇ ਪਰਿਵਾਰ ਨੇ, ਖਾਸ ਤੌਰ ਤੇ ਸਿੱਖ ਪਰਿਵਾਰਾਂ ਦੇ ਬੱਚੇ, ਜਿਹੜੇ ਕਿਸੇ ਅੱਗੇ ਹੱਥ ਨਹੀਂ ਅੱਡਦੇ, ਉਹਨਾਂ ਨੂੰ ਫਿਰ ਜ਼ਰੂਰੀ ਹੋ ਜਾਂਦਾ ਕਿ ਉਹ ਬੜੇ ਔਖੇ ਹੋ ਕੇ ਬੱਚਿਆਂ ਨੂੰ ਪੜ੍ਹਾਈ ਕਰਾਉਂਦੇ ਨੇ। ਤੋ ਉਹਨਾਂ ਵਾਸਤੇ ਸਾਡੀ ਸੁਸਾਇਟੀ ਨੇ ਉਪਰਾਲਾ ਕੀਤਾ, ਇਹ ਯਤਨ ਕੀਤਾ, ਅੱਜ ਇਹ ਪ੍ਰੋਗਰਾਮ ਰੱਖਿਆ। ਇਸ ਤੋਂ ਅੱਗੇ ਵੀ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਨੇ। ਇਹ ਪਹਿਲਾ ਪ੍ਰੋਗਰਾਮ ਇਹ ਰੱਖਿਆ ਕਿ ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਲੋੜ ਹੈ ਇਸ ਚੀਜ਼ ਦੀ, ਉਹਨਾਂ ਨੂੰ ਕਾਪੀਆਂ ਤੇ ਸਟੇਸ਼ਨਰੀ ਪ੍ਰੋਵਾਈਡ ਕੀਤੀਆਂ ਜਾਣ। ਅੱਜ ਤਕਰੀਬਨ ਬਾਈ ਬੱਚੇ ਮਾਲਵਾ ਸਕੂਲ ਦੇ ਆਏ ਨੇ ਔਰ ਬਾਈ ਬੱਚੇ ਜਿਹੜੇ ਨੇ ਉਹ ਗੌਰਮੈਂਟ ਸਕੂਲ ਜਵਾਹਰ ਨਗਰ ਕੈਂਪ ਦੀਆਂ ਬੇਟੀਆਂ ਆ ਰਹੀਆਂ ਨੇ, ਉਹ ਵੀ ਦੋ ਚਾਰ ਮਿੰਟ 'ਚ ਪਹੁੰਚਣ ਵਾਲੇ ਨੇ। ਅਤੇ ਉਸ ਤੋਂ ਬਿਨਾਂ ਦੋ ਸਕੂਲਾਂ ਦੇ ਹੋਰ ਬੱਚੇ ਨੇ। ਕੁੱਲ ਮਿਲਾ ਕੇ ਪੰਜਾਹ ਦੇ ਕਰੀਬ ਜਿਹੜਾ ਪਹਿਲਾ ਸਾਡਾ ਪੜਾਅ ਹੈ, ਇਹ ਬੱਚੇ ਜਿਹੜੇ ਆ ਉਹਨਾਂ ਨੂੰ ਅਸੀਂ ਇਹ ਯਤਨ ਕਰ ਰਹੇ ਹਾਂ। ਸ਼ੁਰੂਆਤ ਹੈ, ਪਰਮਾਤਮਾ ਮਿਹਰ ਕਰੇ। ਇਸੇ ਕਰਕੇ ਇਹ ਸਮਾਗਮ ਜਿਹੜਾ ਅਸੀਂ ਗੁਰਦੁਆਰਾ ਸਾਹਿਬ 'ਚ ਰੱਖਿਆ ਕਿ ਆਸ਼ੀਰਵਾਦ ਲਈਏ, ਆਪਾਂ ਸਾਰਿਆਂ ਨੇ ਬੱਚਿਆਂ ਨੂੰ ਆਸ਼ੀਰਵਾਦ ਦੇਣੀ ਹੈ। ਅਤੇ ਅਗਲੇ ਸਮੇਂ ਵਿੱਚ ਸਾਡਾ ਪ੍ਰੋਗਰਾਮ ਹੈ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਅਸੀਂ ਜਦੋਂ ਹੁਣ ਸਰਦੀਆਂ ਆਉਣਗੀਆਂ, ਬੱਚਿਆਂ ਨੂੰ ਸਵੈਟਰ, ਜਰਾਬਾਂ, ਯੂਨੀਫਾਰਮ, ਸ਼ੂਜ਼, ਹੋਰ ਜੋ ਜੋ ਵੀ ਰਿਕੁਆਇਰਮੈਂਟ ਹੋਏਗੀ ਸਕੂਲਾਂ ਦੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਇਸੇ ਤਰ੍ਹਾਂ ਸਾਡੀ ਸਾਰੀ ਟੀਮ, ਇਹ ਸਾਡਾ ਇਕੱਲਿਆਂ ਦੋ ਤਿੰਨ ਪਰਸਨ ਦਾ ਯਤਨ ਨਹੀਂ ਹੈ, ਸਾਡੇ ਨਾਲ ਬਹੁਤ ਸਾਰੇ ਸੋਸ਼ਲ ਵਰਕਰ ਵੀ ਜੁੜੇ ਨੇ, ਸਮਾਜ ਸੇਵੀ ਜਿਨ੍ਹਾਂ ਦੇ ਮਨ 'ਚ ਦਰਦ ਹੈ ਕਿ ਆਪਾਂ ਸਮਾਜ ਦੀ ਸੇਵਾ ਕਰਨੀ ਹੈ, ਉਹਨਾਂ ਦੀ ਸਾਨੂੰ ਸਹਾਇਤਾ ਵੀ ਪ੍ਰਾਪਤ ਹੋਣੀ ਸ਼ੁਰੂ ਹੋ ਗਈ ਹੈ। ਅਤੇ ਸਾਡੇ ਨਾਲ ਸਾਰੀ ਟੀਮ, ਐਡਵੋਕੇਟ ਸਾਹਿਬ ਵੀ ਮੌਜੂਦ ਨੇ ਸਾਡੇ, ਅਤੇ ਸਾਡੀ ਸਾਰੀ ਟੀਮ ਜਿਹੜੀ ਹੈ, ਸਹਾਰਾ ਜੀ ਨੇ, ਸਾਰੀ ਟੀਮ ਸਾਡੀ ਜਿਹੜੀ ਹੈ, ਇਹ ਸਾਰੇ ਰਲ ਮਿਲ ਕੇ ਅਸੀਂ ਉਪਰਾਲਾ ਕਰਦੇ ਹਾਂ ਅਤੇ ਪਰਮਾਤਮਾ ਕਿਰਪਾ ਕਰੇ, ਇਸੇ ਤਰ੍ਹਾਂ ਬਖਸ਼ਿਸ਼ ਕਰੇ, ਅਸੀਂ ਸੇਵਾ ਕਰਦੇ ਰਹੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਹੈ ਵੀ ਇਹ ਜਿਹੜੇ ਲੋੜਵੰਦ ਬੱਚਿਆਂ ਨੂੰ ਅ, ਜਿਹੜੀ ਸਟੇਸ਼ਨਰੀ ਦਾ ਜਿਹੜਾ ਸਮਾਨ ਵਿਤਰਿਤ ਕੀਤਾ ਜਾਣਾ ਹੈ, ਸਾਰਾ ਕੁਝ ਦਿਖਾਵਾਂਗੇ, ਕਿਉਂਕਿ ਜਿਹੜੀ ਇਹ ਅ, ਬੱਚਿਆਂ ਨੂੰ ਸਟੇਸ਼ਨਰੀ ਦੀ ਅ, ਚੀਜ਼ਾਂ ਵਿਤਰਿਤ ਕੀਤੀਆਂ ਜਾ ਰਹੀਆਂ ਨੇ, ਇਹ ਲੋੜਵੰਦ ਬੱਚਿਆਂ ਨੂੰ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਇਹ ਇਹ ਕਿਤਾਬਾਂ ਕਾਪੀਆਂ ਕਰਕੇ ਜਿਹੜਾ ਹੈਗਾ ਵੀ ਆਪਣੀ ਪੜ੍ਹਾਈ ਤੋਂ ਵਾਂਝੇ ਨਾ ਰਹਿ ਜਾਣ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.